ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਏ ਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ attack ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ, ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ, ਆ ਜਾ ਕੰਜਰਾ, ਆ ਜਾ।
ਕੌਣ ਆ ਇਹ? ਬੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਕਿੱਥੇ ਆ? ਬੰਦੀਆਂ ਬੰਦੇ ਨਾਲ ਚਗਲੀਆਂ ਮਿਲਣੀਆਂ ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਇਹ ਕਹਿੰਦਾ ਰੰਡੀਆਂ ਆਉਣੀਆਂ ਆਉਣੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਬਾਲ ਪੱਟੇ। ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ attack ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ attack ਕੀਤਾ ਇਹਨਾਂ ਨੇ। ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ
ਤੁਸੀਂ ਕਰਦੇ
ਆਪ ਜਾ ਵੜਿਆ ਉੱਥੇ। ਚੱਲ।
ਮੇਰਾ ਕੀ ਰੋਲ ਸੀ?
ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਮੁੰਡਾ ਹੀ ਹੈ ਨਹੀਂ।
ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਇਹਨੇ ਫੜਿਆ, ਜਾਣ ਕੇ ਜਿਹੜੇ ਅੱਛਾ ਨਾ ਜਦੋਂ 35 ਲੱਖ ਬੰਦੇ ਕੋਲ ਸੀ, ਉਦੋਂ ਬਣਾ
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਮੇਰੀ ਗੱਲ ਸੁਣੋ, ਆਪਣੇ ਇਹ ਕਾਹਦੇ ਇੱਥੇ ਆਈ ਆ?
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। XEO ਨੂੰ ਕਾਲ ਕੀਤੀ, ਨੋ ਰਿਪਲਾਈ।